ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸੱਜਣ ਸਿੰਘ ਚੀਮਾ ਦੀ ਅਗਵਾਈ ਹੇਠ ਸੁਲਤਾਨਪੁਰ ਲੋਧੀ ਦੇ ਬੀਡੀਪੀਓ ਦਫ਼ਤਰ ਵਿਖੇ ਸੁਲਤਾਨਪੁਰ ਲੋਧੀ ਬਲਾਕ ਦੇ ਨਾਲ ਜੁੜੀਆਂ ਪੰਚਾਇਤਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪਿੰਡਾਂ ਦੇ ਸਰਬਪੱਖੀ ਵਿਕਾਸ ਕਰਨ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਉਨ੍ਹਾਂ ਕਿਹਾ ਕਿ ਪਿੰਡਾਂ ਦੇ ਅਧੂਰੇ ਪਏ ਵਿਕਾਸ ਕਾਰਜਾਂ ਨੂੰ ਨੇਪਰੇ ਚੜ੍ਹਾਉਣ ਲਈ ਪੰਚਾਇਤਾਂ ਨੂੰ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਕੁਛ ਹੀ ਸਮਾਂ ਹੋਇਆ ਹੈ ਨਵੀਆਂ ਪੰਚਾਇਤਾਂ ਬਣੇ ਨੂੰ ਔਰ ਇਹ ਪਹਿਲੀ ਵਾਰ ਹੈ ਕਿ ਇਹਨਾਂ 14 ਪਿੰਡਾਂ ਨੂੰ ਅੱਜ ਗ੍ਰਾਂਟ ਦਿੱਤੀ ਹੈ 72.5 ਲੱਖ ਦੇ ਕਰੀਬ। ਸੋ ਗ੍ਰਾਂਟਾਂ ਦੀ ਕੋਈ ਕਮੀ ਨਹੀਂ ਰਹੂਗੀ, ਡਿਵੈਲਪਮੈਂਟ ਦੇ ਕੰਮ ਬਹੁਤ ਹੋਣਗੇ, ਪਰ ਇਹ ਹੈ ਕਿ ਥੋੜ੍ਹਾ ਜਿਹਾ ਸਮਾਂ ਲੱਗੂਗਾ ਔਰ ਪਿੱਛੇ ਤੇ ਇਲੈਕਸ਼ਨਾਂ ਦੇ ਵਿੱਚ ਹੀ ਜ਼ਿਆਦਾ ਜਿਹੜਾ ਟਾਈਮ ਲੰਘਿਆ ਔਰ ਪੰਚਾਇਤਾਂ ਵੀ ਨਹੀਂ ਸੀ ਬਣੀਆਂ। ਹੁਣ ਇਹ ਪੰਚਾਇਤਾਂ ਬਣ ਗਈਆਂ ਨੇ ਤੇ ਸਾਰੀਆਂ ਪੰਚਾਇਤਾਂ ਆਪਣੇ ਆਪਣੇ ਪਿੰਡ ਦਾ ਵਿਕਾਸ ਕਰਨਗੀਆਂ। ਸਰਕਾਰ ਵੱਲੋਂ ਇਹਨਾਂ ਨੂੰ ਕਿਸੇ ਚੀਜ਼ ਦੀ ਜਿਹੜੀ ਉਹ ਕਮੀ ਨਹੀਂ ਆਉਂਦੀ।
ਅਪੀਲ ਕੀ ਕਰਨਾ ਚਾਹੁੰਦੇ ਹੋ ਪੰਚਾਇਤਾਂ ਨੂੰ?
ਬਸ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਦਾ ਕੋਈ ਹਿੱਸਾ ਨਹੀਂ, ਕਿਸੇ ਦੇ ਕੋਈ ਕਮਿਸ਼ਨ ਨਹੀਂ ਹੈ। ਜੇ ਜਿੰਨੇ ਪੈਸੇ ਤੁਹਾਨੂੰ ਮਿਲੇ ਹੈ ਔਰ ਇਹਨੂੰ ਬਹੁਤ ਇਮਾਨਦਾਰੀ ਦੇ ਨਾਲ, ਸਹੀ ਤਰੀਕੇ ਦੇ ਨਾਲ ਪਿੰਡ ਵਿੱਚ ਲਾਣੇ ਨੇ, ਕੋਈ ਗੜਬੜ ਨਹੀਂ ਹੋਣੀ ਚਾਹੀਦੀ ਤੇ ਤਾਂ ਕਿ ਜਿਹੜਾ ਇੱਕ ਇਮਾਨਦਾਰੀ ਦੇ ਨਾਲ ਤੁਸੀਂ ਇਹ ਕੰਮ ਕਰੋਗੇ ਤੇ ਤਾਂ ਹੀ ਤੁਹਾਡੇ ਪਿੰਡ ਦੀ ਡਿਵੈਲਪਮੈਂਟ ਜਿਹੜੀ ਹੈ ਹੋਊਗੀ।
ਗ੍ਰਾਂਟਾਂ ਤਕਸੀਮ ਕੀਤੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਆਪਾਂ ਆਰਡੀਐਸ ਸਕੀਮ ਦੇ ਵਿੱਚ ਤੇ ਬੀਏਕੀ ਗ੍ਰਾਂਟ ਦੇ ਸਕੀਮ ਦੇ ਤਹਿਤ ਜੋ ਜਿਹੜੇ ਪਿੰਡਾਂ ਨੂੰ ਗ੍ਰਾਂਟਾਂ ਮਿਲੀਆਂ ਸੀ, ਉਹ ਗ੍ਰਾਂਟਾਂ ਦੇ ਚੈੱਕ ਵੰਡੇ ਗਏ।
ਕਿੰਨੀਆਂ ਪਿੰਡਾਂ ਨੂੰ ਕਿੰਨੀਆਂ ਗ੍ਰਾਂਟਾਂ ਵੰਡੀਆਂ ਗਈਆਂ?
ਟੋਟਲ 72 ਲੱਖ 50 ਹਜ਼ਾਰ ਰੁਪਈਆ ਵਾ, ਜਿਹਦੇ ਵਿੱਚੋਂ 30 ਲੱਖ ਰੁਪਈਆ ਬੀਏਕੀ ਗ੍ਰਾਂਟ ਦਾ ਤੇ 45 ਲੱਖ 50 ਹਜ਼ਾਰ ਰੁਪਈਆ ਆਰਡੀਐਸ ਗ੍ਰਾਂਟ ਦਾ ਵਾ, ਜੋ 14 ਪਿੰਡਾਂ ਨੂੰ ਤਕਸੀਮ ਕੀਤਾ ਗਿਆ, ਜਿਹਦੇ ਵਿੱਚੋਂ 50,000 ਰੁਪਈਆ ਲਾਇਬ੍ਰੇਰੀ ਲਈ ਤੇ 50,000 ਰੁਪਈਆ ਕਿਸੇ ਗਰੀਬ ਦੇ ਘਰ ਦੀ ਛੱਤ ਲਈ ਦਿੱਤਾ ਗਿਆ।
ਇਹ ਹੋਰ ਕਿਹੜੇ ਕਿਹੜੇ ਵਿਕਾਸ ਕੰਮ ਜਿਹੜੇ ਇਹਨਾਂ ਨਾਲ ਨੇਪਰੇ ਚਾੜ੍ਹੇ ਜਾਣਗੇ?
ਇਸ ਤੋਂ ਇਲਾਵਾ ਸਾਡੇ ਜਿਹੜੇ ਪ੍ਰੋਜੈਕਟ ਅਹਿਮ ਨਰੇਗਾ ਦੇ ਵਿੱਚ ਚੱਲ ਰਿਹਾ, ਜਿਹੜੇ ਗਰਾਊਂਡਾਂ ਦੇ ਦੇਸ਼ ਕੀਤੇ ਜਾ ਰਹੇ ਆ। ਇਸ ਤੋਂ ਇਲਾਵਾ ਆਂਗਣਵਾੜੀ ਪ੍ਰੋਜੈਕਟ ਹੈਗਾ ਵਾ, ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਹਿਮ ਪ੍ਰੋਜੈਕਟ ਹੈ, ਤੇ ਪਹਿਲ ਪ੍ਰੋਜੈਕਟ ਦੇ ਤਹਿਤ ਮਸੀਤਾਂ ਦੇ ਵਿੱਚ ਕੰਮ ਸ਼ੁਰੂ ਕੀਤਾ ਜਾ ਰਿਹਾ।
ਨਾਮ ਮੇਰਾ ਹੈਗਾ ਜੀ ਚਰਨਜੀਤ ਸਿੰਘ ਢਿੱਲੋਂ, ਗ੍ਰਾਮ ਪੰਚਾਇਤ ਮਾਛੀਜੋਆ। ਮੈਂ ਪੰਜਾਬ ਸਰਕਾਰ ਦਾ ਔਰ ਚੀਮਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਸਾਨੂੰ ਜਦੋਂ ਹੀ ਸਰਪੰਚ ਬਣਿਆ ਤਾਂ ਸਾਨੂੰ ਇਹ ਪਹਿਲੀ ਗ੍ਰਾਂਟ 3.5 ਲੱਖ ਦੀ ਚੀਮਾ ਸਾਹਿਬ ਨੇ ਅੱਜ ਦਿੱਤੀ ਹੈ। ਛੱਪੜ ਵਾਸਤੇ ਸਾਨੂੰ ਗ੍ਰਾਂਟ ਮਿਲੀ ਹੈ ਜੀ। ਮੈਂ ਪੰਜਾਬ ਸਰਕਾਰ ਦਾ, ਚੀਮਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ।
ਹੋਰ ਵੀ ਪਿੰਡਾਂ ਨੂੰ ਗ੍ਰਾਂਟਾਂ ਮਿਲੀਆਂ ਜੀ?
ਹਾਂਜੀ, ਹੋਰ ਵੀ ਪਿੰਡਾਂ ਨੂੰ ਗ੍ਰਾਂਟਾਂ ਮਿਲੀਆਂ ਜੀ, ਤੇ 15-20 ਪਿੰਡਾਂ ਨੂੰ ਹੋਰ ਗ੍ਰਾਂਟਾਂ ਮਿਲੀਆਂ ਜੀ। ਹਾਂਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।